ਦੋਸਤੋ, ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਲਾਸਟ ਵੀਡੀਓ 'ਚ ਤੁਸੀਂ ਦੇਖਿਆ ਕਿ ਆਪਾਂ ਫਾਇਰ ਟੈਂਪਲ ਦੇਖਿਆ ਸੀਗਾ ਅਜ਼ਰਬਾਈਜਾਨ ਦੇ ਵਿੱਚ, ਤੇ ਉਸ ਤੋਂ ਬਾਅਦ ਦੋਸਤੋ ਆਪਾਂ ਹੁਣ ਆਏ ਆਂਗੇ ਲੰਚ ਕਰਨ। ਥੋੜਾ ਲੇਟ ਹੋ ਗਏ, 3:30 ਦਾ ਟਾਈਮ ਹੋ ਗਿਆ। ਹਲਾਲ ਸੁਫਰਾ ਦੇ ਉੱਤੇ ਆਹ ਰੈਸਟੋਰੈਂਟ ਹੈਗਾ। ਗਿਰਿਸ਼ ਦਾ ਮਤਲਬ ਹੁੰਦਾ ਹੈਗਾ ਅੰਦਰ ਐਂਟਰੀ। ਸੋ ਐਂਬੀਐਂਸ ਚੈੱਕ ਕਰੋ ਤੁਸੀਂ, ਕਿੰਨਾ ਵਧੀਆ ਹੈਗਾ ਇਹ। ਸੋ ਜਿਹੜਾ ਫੂਡ ਵਗੈਰਾ ਇਹਨਾਂ ਦਾ, ਉਹ ਵੀ ਬਹੁਤ ਵਧੀਆ ਹੈਗਾ, ਜਿੰਨਾ ਕੁ ਅਸੀਂ ਗੂਗਲ ਦੇ ਉੱਤੇ ਰਿਵਿਊਜ਼ ਵਗੈਰਾ ਪੜ੍ਹੇ ਨੇਗੇ। ਸੋ ਬੈਸਟ ਆ ਇਹਨਾਂ ਦਾ। ਤੇ ਉਧਰ ਸੋਫੇ ਸੂਫੇ ਲਾਏ ਹੋਏ ਬੈਠਣ ਨੂੰ। ਮੈਂ ਤੁਹਾਨੂੰ ਫੂਡ ਦਿਖਾਉਣਾ ਇੱਥੋਂ ਦਾ। ਤੇ ਆਹ ਤਾਂ ਜਿਹੜੇ ਸੈਲਡ ਵਗੈਰਾ ਹੋ ਗਏ, ਸਾਰੇ ਸੈਲਡ ਹੋ ਗਏ, ਤੇ ਇਹ ਸਾਰੇ ਵੈਜੀਟੇਬਲਸ ਵਗੈਰਾ ਨੇਗੇ ਉਹ ਰੱਖੇ ਹੋਏ। ਜੋ ਵੀ ਤੁਸੀਂ ਲੈਣਾ ਗਾ, ਉਹ ਤੁਸੀਂ ਇਸ਼ਾਰਾ ਕਰਕੇ ਦੱਸ ਸਕਦੇ ਹੋ, ਕਿਉਂਕਿ ਕਈ ਵਾਰ ਤੁਹਾਨੂੰ ਲੈਂਗੁਏਜ ਨਹੀਂ ਆਉਂਦੀ ਹੁੰਦੀ। ਤੇ ਇਹ ਇੱਧਰ ਚਿਕਨ ਵਗੈਰਾ ਰੱਖੇ ਹੋਏ ਨੇਗੇ, ਰਾਈਟ? ਤੇ ਬਿਜ਼ੀ ਬਹੁਤ ਰਹਿੰਦਾ ਹੈਗਾ ਇਹ, ਕਿਉਂਕਿ ਬਹੁਤ ਵਧੀਆ ਹੈਗਾ। ਤੇ ਇੱਧਰ ਜਿਹੜੇ ਆਪਣੇ ਤੁਹਾਨੂੰ ਦਿਖਾਉਣਾ ਕੀ ਆ, ਰਾਈਸ ਵਗੈਰਾ ਹੋ ਗਏ, ਚਿਕਨ ਮੂੰਗਰੇ ਹੋ ਗਏ, ਹਨਾ, ਉਹ ਸਾਰਾ ਕੁਝ ਹੋ ਗਏ। ਤਾਂ ਉਸ ਤੋਂ ਬਿਨਾਂ ਇੱਧਰ ਚਿਕਨ ਵਗੈਰਾ ਪਿਆ, ਸੈਲਡ ਪਿਆ ਹੈਗਾ। ਸੋ ਬਹੁਤ ਵਧੀਆ ਹੈਗਾ ਇਹਨਾਂ ਦਾ ਫੂਡ ਵਗੈਰਾ according to the Google. And ਅਸੀਂ ਹੁਣ ਫੂਡ ਕਰਦੇ ਹਾਂ ਟਰਾਈ, ਦੇਖਦੇ ਹਾਂ ਕਿ ਕੀ ਹਿਸਾਬ ਕਿਤਾਬ ਹੈਗਾ ਲਾਈਕ। ਤੇ ਜਿਹੜੇ ਰੇਟ ਰੂਟ ਨੇ, ਉਹ ਅਸੀਂ ਅਜੇ ਕਨਫਰਮ ਨਹੀਂ ਕੀਤੇ ਕਿੰਨਾ ਕੀ ਹੈਗਾ, ਬਟ ਐਂਬੀਐਂਸ ਚੈੱਕ ਕਰਕੇ ਹੀ ਸਾਨੂੰ ਉਰੇ ਆਉਣਾ ਵਧੀਆ ਲੱਗਿਆ, ਕਿਉਂਕਿ ਇੱਥੇ ਕਸਟਮਰਸ ਦੇ ਲਈ ਵੀ ਰੈੱਡ ਕਾਰਪੈਟ ਵਿਛਾਇਆ ਹੁੰਦਾ ਮੋਸਟਲੀ। ਇਹ ਚੀਜ਼ ਦੇਖੋ, ਜਿਹੜਾ ਐਂਬੀਐਂਸ ਹੈਗਾ ਕਿੰਨਾ ਨਾਈਸ ਹੈਗਾ, ਸੋਫੇ ਵਗੈਰਾ ਪੂਰੇ ਖੁੱਲੇ ਲਾਏ ਹੋਏ ਨੇਗੇ, ਰਾਈਟ? ਤੇ ਤੁਸੀਂ ਵਿਊ ਦੇਖੋ ਅੰਦਰਲਾ ਕਿੰਨਾ ਵਧੀਆ। ਤੇ ਆਹ ਹੈਗਾ ਸ਼ਰਬਤ, ਜੋ ਆਪਾਂ ਰੈੱਡ ਕਲਰ ਦੀ ਬੋਤਲ ਵਾਲਾ ਤੁਸੀਂ ਦੇਖਿਆ ਸੀਗਾ, ਸ਼ਰਬਤ ਹੈਗਾ ਇਹ। ਤੇ ਹੁਣ ਆਪਾਂ ਚੱਲੇ ਆ ਅੰਦਰ ਨੂੰ। ਅੰਦਰੋਂ ਵੀ ਇਹਨਾਂ ਦਾ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਹੈਗਾ ਪੂਰਾ ਮਾਹੌਲ। ਦੇਖੋ ਤੁਸੀਂ ਹਲਾਲ ਸਫਰਾ ਦਾ। हाँ भाई, कैसे हो?
ठीक है भाई, कैसे?
अच्छे, हम तो अच्छे हैं। मैंने कहा कि गूगल के रिव्यू देख के हम इधर आ गए, लेकिन कोई प्राइस चेक नहीं किया, कोई कुछ नहीं किया। एम्बियंस ही इतना अच्छा लगा कि हम इधर आ गए। और अब आप बताओ, कैसा है एम्बियंस यहाँ का?
ज़बरदस्त है यार।
हाँ।
ज़बरदस्त।
ज़बरदस्त है।
मेरा दूसरी बार है यहाँ पे।
दूसरी?
मैं पहली बार आया ना।
हाँ।
टेम्पल को खाने के लिए इधर।
10 में से कितने नंबर है?
8।
8। तो दो किसके काट लिए? दो किस चीज़ के काट लिए?
वो स्पाइसेस है ना, हमारे जैसा नहीं मिलता इसलिए।
<laughs> ਨਮਕ ਜ਼ਿਆਦਾ।
नमक ज़्यादा वही।
ਯਾਰ, ਇੱਕ ਬਾਤ ਔਰ ਹੈ, ਲਾਈਕ ਜਦੋਂ ਆਪਾਂ ਇੱਥੇ ਆਰਡਰ ਕਰਦੇ ਨੇ ਕਿਤੇ ਵੀ, ਉਹਨਾਂ ਨੂੰ ਕਹਿ ਦਿਆ ਕਰੋ ਕਿ ਥੋੜਾ ਜਿਹਾ ਨਮਕ ਘੱਟ ਰੱਖਣ। ਕਿਉਂਕਿ ਕਈ ਚੀਜ਼ਾਂ ਆਲਰੇਡੀ ਕੁਕਡ ਹੁੰਦੀਆਂ ਨੇ, ਉਹਦੇ ਵਿੱਚ ਪੋਸੀਬਿਲਿਟੀ ਨਹੀਂ ਹੁੰਦੀ। ਬਟ ਜੋ ਚੀਜ਼ਾਂ ਲਾਈਕ ਮੌਕੇ ਤੇ ਕੁੱਕ ਕਰਨੀਆਂ ਨੇ ਜਾਂ ਕੁਝ ਹੋਰ ਆ, ਹਨਾ, ਤਾਂ ਉੱਥੇ ਤੁਸੀਂ ਕਹਿ ਸਕਦੇ ਹੋ ਕਿ ਨਮਕ ਘੱਟ ਰੱਖੋ। ਇਹ ਸਪਾਈਸਸ ਬਹੁਤ ਜ਼ਿਆਦਾ ਪਾਉਂਦੇ ਨੇ, ਜਿਹੜਾ ਨਮਕ ਵਗੈਰਾ ਹੈਗਾ ਉਹ ਬਹੁਤ ਜ਼ਿਆਦਾ ਹੁੰਦਾ ਹੈਗਾ। ਸੋ ਉਹਦੇ ਨਾਲ ਥੋੜਾ ਟੇਸਟ ਦਾ ਜਿਹੜਾ ਫੂਡ ਆ ਥੋੜਾ ਖਰਾਬ ਹੋ ਜਾਂਦਾ। ਬਟ ਇੱਥੋਂ ਦਾ ਲਾਈਕ ਆਪਾਂ ਨੂੰ ਮੈਨੂੰ ਦੱਸਿਆ ਐਂਥਨੀ ਨੇ, ਐਂਥਨੀ ਨੇ ਸਾਨੂੰ ਰਿਕਮੈਂਡ ਕੀਤਾ ਸੀਗਾ ਕਿ ਆਪਾਂ ਇੱਥੇ ਚੱਲਦੇ ਹਾਂ। ਸੋ ਦੇਖਦੇ ਹਾਂ ਕਿ ਹੁਣ ਕਿੱਦਾਂ ਦਾ ਫੂਡ ਆ, ਕੀ ਸਿਸਟਮ ਆ। ਬਟ ਤੁਹਾਨੂੰ ਦੱਸਿਆ ਸੀ ਨਾ, ਕਸਟਮਰ ਲਈ ਰੈੱਡ ਕਾਰਪੈਟ ਹਰ ਜਗ੍ਹਾ ਲਾਈਕ ਇਸ ਰੈਸਟੋਰੈਂਟ ਦੇ ਵਿੱਚ। ਆਹ ਦੇਖੋ, ਇਹ ਵੀ ਰੈੱਡ ਕਾਰਪੈਟ ਵਿਛਾਇਆ ਹੋਇਆ ਹੈਗਾ ਕਸਟਮਰਸ ਦੇ ਲਈ। ਸੋ ਇਹ ਰੈਸਟੋਰੈਂਟ ਦੇ ਵਿੱਚ ਰਸ਼ ਕਾਫੀ ਰਹਿੰਦਾ ਹੈਗਾ, ਕਿਉਂਕਿ ਬਾਹਰ ਤੁਸੀਂ ਦੇਖਿਆ ਸੀਗਾ ਆਲਮੋਸਟ 15 to 20 customers one time order ਕਰ ਰਹੇ ਸੀਗੇ।
ਤੇ ਆਹ ਲਓ ਜੀ ਫੂਡ, ਚੌਲ ਚੂਲ ਦੇਖੋ ਪੂਰੇ ਵਧੀਆ, ਠੀਕ ਹੈ, ਕੁਆਂਟੀਟੀ ਆ ਵੀ ਚੌਲ ਤੇ ਆ ਨਾਲ ਥੋੜਾ ਜਿਹਾ ਮਟਨ ਤੇ ਚਿਕਨ ਮੰਗਾਇਆ ਸੀਗਾ। ਤੇ ਇੱਕ ਆਪਾਂ ਉਹ ਮੰਗਾਈ ਹੈ ਚਾਏ ਬੜੀ ਬੜੀ ਕੇਤਲੀ, ਇੱਕ ਨਾ ਕੇਤਲੀ ਮੰਗਾਈ ਅਸੀਂ ਚਾਹ ਵਾਲੀ, ਤੇ ਉਹ ਦੇਖਦੇ ਹਾਂ ਕਿੱਦਾਂ ਦੀ, ਉਹ ਟਰਾਈ ਕਰਦੇ ਹਾਂ ਅੱਜ। ਉਹ ਸਾਨੂੰ ਲੱਗਿਆ ਦੇਖ ਕੇ ਕਿ ਜਿੱਦਾਂ ਉਹ ਇਰਾਨ ਦੇ ਬਾਰਡਰ ਦੇ ਉੱਤੇ ਆਪਾਂ ਪੀਤੀ ਸੀ ਨਾ, ਜਦੋਂ ਇਰਾਨੀਅਨਸ ਦੇ ਨਾਲ ਜਿਹੜਾ ਆਪਾਂ ਜਦੋਂ ਮਿਲੇ ਸੀ, ਉਹਨਾਂ ਨੇ ਆਫਰ ਕੀਤਾ ਸੀਗਾ, ਉਸ ਟਾਈਪ ਆਫ ਹੈਗਾ। ਸੋ let's see, ਜਦੋਂ ਉਹ ਆ ਗਿਆ ਫਿਰ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਦੀ ਆ। ਹੁਣ ਖਾਂਦੇ ਹਾਂ ਫੂਡ ਇਹਨਾਂ ਦਾ, ਦੇਖਦੇ ਹਾਂ ਕਿੱਦਾਂ ਦਾ। ਕਿਆ ਬਾਤ ਹੈ। ਚਿਕਨ ਟਰਾਈ ਕਰਦੇ ਇਹਨਾਂ ਦਾ। ਬਹੁਤ ਵਧੀਆ, ਰਿਕਮੈਂਡੇਬਲ ਆ, 5 ਚੋਂ 5 ਇਸ ਵਾਰ, ਕਿਉਂਕਿ ਮਸਾਲੇ ਬਹੁਤ ਵਧੀਆ ਨੇ, ਠੀਕ ਨੇ, ਕੋਈ ਮਿਰਚ ਜ਼ਿਆਦਾ ਨਹੀਂ, ਕੋਈ ਨਮਕ ਜ਼ਿਆਦਾ ਨਹੀਂ, ਬਿਲਕੁਲ ਵੈਲ ਕੁਕਡ ਤੇ ਵੈਲ ਪਰਫੈਕਟ ਨੇ। ਅਸੀਂ ਬਿਰਿਆਨੀ ਵਗੈਰਾ ਆਰਡਰ ਕੀਤੀ ਸੀਗੀ, ਚਿਕਨ ਕੀਤਾ ਸੀ ਤੇ ਬੀਫ ਕੀਤਾ ਸੀ ਔਰ ਕਾਫੀ ਚੀਜ਼ਾਂ ਕਰੀਆਂ। ਸੋ ਕੋਲਾ ਵੀ ਕੀਤਾ ਸੀ, ਕੋਲਾ ਵੀ ਆ ਗਿਆ, ਪਾਣੀ ਵੀ ਆ ਗਿਆ। ਵਧੀਆ ਹੈਗਾ ਯਾਰ, ਰਿਕਮੈਂਡੇਬਲ ਆ, ਆਓ ਜ਼ਰੂਰ ਇੱਥੇ। ਲੋ ਵੀ ਦੋਸਤੋ, ਖਾਣਾ ਖਾ ਲਿਆ ਸੀ, ਖਾਣਾ ਸੀਗਾ ਅਮੇਜ਼ਿੰਗ। ਤੇ ਹੁਣ ਆਪਾਂ ਜਾਣਾ ਹੈਦਰ ਅਲੀ ਏਅਰਪੋਰਟ ਐਂਡ ਉਸ ਤੋਂ ਬਾਅਦ ਅਸੀਂ ਇੱਕ ਜਾਣਾ ਵਿੰਟੇਜ ਕਾਰ ਮਿਊਜ਼ੀਅਮ। ਸਾਨੂੰ ਆਲਰੇਡੀ ਇੱਥੇ 4 ਵੱਜ ਚੁੱਕੇ ਨੇ ਤੇ ਸਾਨੂੰ ਇਹ ਲੱਗ ਰਿਹਾ ਗਾ ਕਿ ਅਕੋਰਡਿੰਗ ਟੂ the time ਸਾਨੂੰ ਇੱਕ ਪ੍ਰੋਗਰਾਮ ਮਿਸ ਕਰਨਾ ਪੈਣਾ। ਸੋ that ਦੇਖਦੇ ਹਾਂ ਕਿ ਕਿੱਥੇ ਪਹਿਲਾਂ ਪਹੁੰਚ ਸਕਦੇ ਹਾਂ। ਅਗਰ ਦੋਨੇ ਕਵਰ ਹੋਏ ਤਾਂ ਅਸੀਂ ਦੋਨੇ ਕਵਰ ਜ਼ਰੂਰ ਕਰਾਂਗੇ, ਬਟ ਅਗਰ ਇੱਕ ਸਾਨੂੰ ਕਰਨਾ ਪੈ ਗਿਆ ਤਾਂ ਦੇਖਦੇ ਹਾਂ, let's see ਕੀ ਬਣਦਾ। ਤੇ ਗੱਡੀ ਆਪਣੀ ਖੜੀ ਹੈ ਇੱਧਰ। ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਜਿਹੜਾ ਵਿੰਟੇਜ ਕਾਰ ਜੀਆਂ ਨੇਗੀਆਂ, ਆਪਣੇ ਇੰਡੀਆ 'ਚ ਵਿੰਟੇਜ ਨੇ, ਬਟ ਇੱਥੇ ਵਿੰਟੇਜ ਨਹੀਂ, ਇੱਥੇ ਚੱਲਦੀਆਂ ਨੇ, ਇੱਥੇ ਲੋਕ ਪੂਰਾ ਮਜ਼ਾ ਲੈਂਦੇ ਨੇਗੇ, ਰਾਈਟ? ਤੇ ਬਹੁਤ ਜ਼ਿਆਦਾ ਵਧੀਆ ਗੱਡੀਆਂ ਨੇਗੀਆਂ ਇਹ, ਤੇ ਇਹ 100 150 150 ਦੀ ਸਪੀਡ ਤੇ ਭੱਜਦੀਆਂ ਨੇਗੀਆਂ ਇਹ, ਠੀਕ ਹੈ। ਸੋ ਹੈਲੋ ਸਕ ਹਾਈ ਸਕ।